ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਦੇ ਰੂਪ ਦੇ ਵਿੱਚ ਬੇਟਾ ਕੁਐਸਚਨ ਕਰਾਂਗੇ ਵੀ ਜਿਹੜੇ ਇਹ ਤੁਸੀਂ ਐਮਸੀਕਿਊ ਦੇ ਰੂਪ ਦੇ ਵਿੱਚ ਬਣਾ ਲੈਣੇ ਨੇ। ਤੁਹਾਨੂੰ ਬੱਚੇ ਚਾਰ ਆਪਸ਼ਨਾਂ ਐਮਸੀਕਿਊ ਦੇ ਵਿੱਚ ਆਉਂਦੀਆਂ ਹੈਗੀਆਂ, ਉਹਦੇ ਵਿੱਚ ਇੱਕ ਕੁਐਸਚਨ ਹੈ ਜਿਹੜੀ ਇੱਕ ਕੁਐਸਚਨ ਬਿਲਕੁਲ ਕਰੈਕਟ ਹੁੰਦਾ ਹੈਗਾ। ਇਹ ਬੱਚੇ ਮੈਂ ਪੱਚੀ ਕੁਐਸਚਨਾਂ ਦੀ ਬੇਟਾ ਜਿਹੜੀ ਹੈਗੀ ਹੈਗੀ ਵੀਡੀਓ ਸਟਾਰਟ ਕੀਤੀ ਹੋਈ ਹੈਗੀ ਅਤੇ ਪਹਿਲਾਂ ਦੋ ਵੀਡੀਓਜ਼ ਆਲਰੇਡੀ ਇਹ ਆਪਣੇ ਕੋਲ ਅਪਲੋਡ ਹੋ ਚੁੱਕੀਆਂ ਹੈਗੀਆਂ ਪੱਚੀ ਪੱਚੀ ਕੁਐਸਚਨਾਂ ਦੀਆਂ, ਯਾਨੀ ਕਿ ਪੰਜਾਹ ਨੰਬਰ ਕੁਐਸਚਨ ਤੱਕ ਆਲਰੇਡੀ ਪਹਿਲਾਂ YouTube channel ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਆਪਣੇ ਕੋਲ ਅੱਜ ਅਸੀਂ ਗੱਲ ਕਰਾਂਗੇ ਇਕਵੰਜਾ ਨੰਬਰ ਕੁਐਸਚਨ ਤੋਂ। ਬੱਚੇ, ਇਹ ਐਮਸੀਕਿਊ ਤੁਹਾਨੂੰ ਜਿੰਨੇ ਵੀ ਪੰਜਾਬ ਸਰਕਾਰ ਨੇ, ਮਾਨ ਸਰਕਾਰ ਦੀ ਸਰਕਾਰ ਨੇ ਜਿੰਨੀਆਂ ਵੀ ਪੋਸਟਾਂ ਅਨਾਉਂਸ ਕੀਤੀਆਂ ਹੋਈਆਂ ਹੈਗੀਆਂ, ਤੁਹਾਨੂੰ ਪਤਾ ਹੈ ਪੰਜਾਬ ਪੁਲਿਸ ਕਾਂਸਟੇਬਲ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਹੈਗੀਆਂ, ਉਹਨਾਂ ਦੇ ਵਿੱਚ ਵੀ ਇਹ ਐਮਸੀਕਿਊ ਇੰਪੋਰਟੈਂਟ ਹੋਣ ਵਾਲੇ ਨੇ। ਬਾਕੀ ਬੱਚੇ, ਇਹ ਐਮਸੀਕਿਊ ਜਿੰਨੀਆਂ ਅੱਠ ਸੌ ਬਾਈ ਪੋਸਟਾਂ ਪੰਜਾਬ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਵਿੱਚ ਆ ਰਹੀਆਂ ਹੈਗੀਆਂ, ਜਿਹਦੇ ਵਿੱਚੋਂ M P H W male ਦੀਆਂ, M P H W female A N M ਦੀਆਂ, GNM ਦੀਆਂ ਅਤੇ ਆਪਣੇ ਕੋਲ ਲੈਬ ਟੈਕਨੀਸ਼ੀਅਨ ਦੀਆਂ ਪੋਸਟ ਹੈਗੀਆਂ, ਉਹਨਾਂ ਵਿੱਚ ਇਹ ਐਮਸੀਕਿਊ ਆਉਣ ਵਾਲੇ ਨੇ। ਇਸ ਕਰਕੇ ਕਿਉਂਕਿ ਉਹਨਾਂ ਦੇ ਵਿੱਚ ਪੰਜਾਬੀ ਦਾ ਜਿਹੜਾ ਪੇਪਰ ਹੋਊਗਾ, ਉਹਦੇ ਵਿੱਚ ਪੰਜਾਬ ਜੀ ਕੇ ਪਲੱਸ ਇੰਡੀਆ ਲੈਵਲ ਦੀ ਜੀ ਕੇ ਜਿਹੜੀ ਉਹਦੇ ਵਿੱਚ ਪਏਗੀ ਅਤੇ ਨਾਲ ਹੀ ਬੱਚੇ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜੇ ਪੰਜਾਬੀ ਦੇ ਕੁਐਸਚਨ ਆਉਣਗੇ, ਉਹ ਜ਼ਰੂਰੀ ਤੁਸੀਂ ਅਟੈਂਪਟ ਕਰਨੇ ਹੋਣਗੇ। ਅਤੇ ਜੋ ਬੱਚਾ ਬੇਟਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ, ਉਹ nine four six three zero seven nine six eight zero 'ਤੇ ਸੰਪਰਕ ਕਰ ਸਕਦਾ। ਬਾਕੀ ਬੱਚੇ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਲਿੰਕ ਹੈਗਾ ਗਾ ਫ੍ਰੀ WhatsApp group ਦਾ, ਉਸ ਲਿੰਕ ਨੂੰ ਜੁਆਇਨ ਕਰਕੇ ਤੁਸੀਂ ਸਾਡਾ ਫ੍ਰੀ WhatsApp group ਵੀ ਜੁਆਇਨ ਕਰ ਸਕਦੇ ਹੋਗੇ। ਅਤੇ ਬਾਕੀ ਬੱਚੇ, ਔਨਲਾਈਨ ਕੋਚਿੰਗ ਤੁਸੀਂ ਬਹੁਤ ਹੀ ਜੈਨੂਅਨ ਪ੍ਰਾਈਸ 'ਤੇ ਇੱਕ ਵਨ ਟਾਈਮ ਤੁਸੀਂ ਪੇਮੈਂਟ ਕਰਨੀ ਹੈ। ਉਹ ਜਿਹੜੀ ਪੇਮੈਂਟ ਕਰਨ ਤੋਂ ਬਾਅਦ ਤੁਸੀਂ ਜਿਹੜੀ ਤਿਆਰੀ ਹੈਗੀ, ਉਹ ਉਦੋਂ ਤੱਕ ਤੁਹਾਨੂੰ ਕਰਵਾਈ ਜਾਏਗੀ ਜਦੋਂ ਤੱਕ ਤੁਹਾਡਾ ਪੇਪਰ ਕੋਈ ਵੀ ਐਗਜ਼ਾਮ ਸਰਕਾਰੀ ਨੌਕਰੀ ਲਈ ਕਲੀਅਰ ਨਹੀਂ ਹੋ ਜਾਂਦਾ। ਇਸ ਕਰਕੇ ਬੇਟਾ ਤੁਸੀਂ nine four six three zero seven nine six eight zero 'ਤੇ ਸੰਪਰਕ ਕਰ ਸਕਦੇ ਹੋ। ਬਾਕੀ ਬੱਚੇ, ਅੱਜ ਦੀ ਕਲਾਸ ਅਸੀਂ ਸਟਾਰਟ ਕਰਦੇ ਆਂਗੇ। ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? ਇਕਵੰਜਾ ਨੰਬਰ ਕੁਐਸਚਨ, ਭਾਰਤ ਦਾ ਰਾਸ਼ਟਰੀ ਪਸ਼ੂ ਕਿਹੜਾ ਹੈ? ਬੇਟਾ, ਭਾਰਤ ਦਾ ਜਿਹੜਾ ਰਾਸ਼ਟਰ ਰਾਸ਼ਟਰੀ ਪਸ਼ੂ ਹੈ, ਨੈਸ਼ਨਲ ਐਨੀਮਲ ਦੀ ਗੱਲ ਕੀਤੀ ਗਈ ਹੈ, ਬਾਘ। ਠੀਕ ਹੈ, ਯਾਦ ਰੱਖਣਾ ਹੈਗਾ, ਨੈਸ਼ਨਲ ਐਨੀਮਲ ਬਾਘ ਹੈਗਾ। ਅਤੇ ਆਪਣੇ ਕੋਲ ਭਾਰਤ ਦਾ ਰਾਸ਼ਟਰੀ ਪੰਛੀ ਮੋਰ ਹੈਗਾ। ਜੇ ਤੁਹਾਨੂੰ ਪੰਜਾਬ ਦਾ ਰਾਸ਼ਟਰ ਪਾ ਪੰਜਾਬ ਦਾ ਪੰਛੀ ਪੁੱਛ ਲਿਆ ਜਾਵੇ ਬੇਟਾ, ਪੰਜਾਬ ਦਾ ਪੰਛੀ ਕਿਹੜਾ ਹੈਗਾ? ਤੁਸੀਂ ਦੱਸੋ ਕਮੈਂਟ ਬਾਕਸ ਦੇ ਵਿੱਚ ਕੀ ਆਨਸਰ ਦਿਓ ਬੇਟਾ। ਆਪਣੇ ਕੋਲ ਬਾਜ, ਤੁਸੀਂ ਕੀ ਹੈ, ਬਾਜ ਆਏਗਾ ਬੇਟਾ। ਜਿਹੜਾ ਪੰਜਾਬ ਦਾ ਜਿਹੜਾ ਪੰਛੀ ਹੈ, ਉਹ ਬਾਜ ਹੈਗਾ। ਸਟੇਟ ਬਰਡ, ਸਟੇਟ ਬਰਡ ਅਸੀਂ ਕਹਾਂਗੇ ਪੰਜਾਬ ਦਾ ਪੰਜ ਆਪਣੇ ਕੋਲ ਬਾਜ ਹੈਗਾ। ਅਤੇ ਬਾਜ ਦਾ ਤੁਸੀਂ ਸਾਇੰਟੀਫਿਕ ਨੇਮ ਹੈ ਜਿਹੜਾ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਠੀਕ ਹੈ, ਅਤੇ ਆਪਣੇ ਕੋਲ ਐਨੀਮਲ ਤੁਸੀਂ ਦੱਸੋਗੇ ਤਾਂ ਪੰਜਾਬ ਦਾ ਜਿਹੜਾ ਸਟੇਟ ਐਨੀਮਲ ਹੈਗਾ, ਉਹ ਸਾਡੇ ਕੋਲ ਹੈਗਾ ਕਾਲਾ ਹਿਰਨ, ਠੀਕ ਹੈ। ਇਹ ਚੀਜ਼ਾਂ ਵਿੱਚ ਤੁਸੀਂ ਯਾਦ ਕਰਨੀਆਂ ਕਿਉਂਕਿ ਪੇਪਰ ਦੇ ਵਿੱਚ ਬਹੁਤ ਇੰਪੋਰਟੈਂਟ ਹੁੰਦੀਆਂ। ਤੀਸਰਾ ਕੁਐਸਚਨ, ਪੰਜਾਹ ਤਿੰਨ ਨੰਬਰ ਕੁਐਸਚਨ ਦੇਖੋ, ਭਾਰਤ ਦੀ ਰਾਸ਼ਟਰੀ ਖੇਡ ਕਿਹੜੀ ਹੈ? ਭਾਰਤ ਦੀ ਰਾਸ਼ਟਰੀ ਖੇਡ ਹੈ ਜਿਹੜੀ ਹਾਕੀ ਹੈਗੀ। ਅਤੇ ਭਾਰਤ ਦੇ ਰਾਸ਼ਟਰੀ ਝੰਡੇ ਦੀ ਲੰਬਾਈ ਅਤੇ ਚੌੜਾਈ ਦਾ ਅਨੁਪਾਤ ਕਿੰਨਾ ਹੈਗਾ ਬੇਟਾ? ਜਿਹੜੀ ਲੰਬਾਈ ਹੈਗੀ ਉਹ ਤਿੰਨ ਹੈ, ਅਤੇ ਜੇਕਰ ਤਿੰਨ ਮੀਟਰ ਹੈ ਤਾਂ ਚੌੜਾਈ ਉਹਦੀ ਦੋ ਮੀਟਰ ਹੋਏਗੀ। ਬੱਚੇ, ਇਹ ਯਾਦ ਰੱਖਣਾ ਹੈਗਾ, ਤਿੰਨ ਮੀਟਰ ਜੇਕਰ ਲੰਬਾਈ ਹੈ ਤਾਂ ਦੋ ਮੀਟਰ ਉਹਦੀ ਚੌੜਾਈ ਹੋਏਗੀ। ਅਤੇ ਭਾਰਤ ਦਾ ਰਾਸ਼ਟਰੀ ਗਾਨ ਕਿਸ ਨੇ ਲਿਖਿਆ? ਜਿਹੜਾ ਭਾਰਤ ਦਾ ਰਾਸ਼ਟਰੀ ਗਾਨ ਹੈਗਾ, ਉਹ ਆਪਣੇ ਕੋਲ ਰਵਿੰਦਰਨਾਥ ਟੈਗੋਰ ਜੀ ਨੇ ਲਿਖਿਆ ਹੈਗਾ। ਬੇਟਾ, ਰਵਿੰਦਰਨਾਥ ਟੈਗੋਰ ਜੀ ਨੂੰ ਜਿਹੜਾ ਨੋਬਲ ਪੁਰਸਕਾਰ ਹੈ ਜਿਹੜਾ, ਉਹ ਕਦੋਂ? ਉੱਨੀ ਸੌ ਤੇਰ੍ਹਾਂ ਦੇ ਵਿੱਚ ਦਿੱਤਾ ਗਿਆ ਸੀਗਾ। ਯਾਦ ਰੱਖਣਾ ਹੈਗਾ, ਉੱਨੀ ਸੌ ਤੇਰ੍ਹਾਂ ਦੇ ਵਿੱਚ ਰਵਿੰਦਰਨਾਥ ਟੈਗੋਰ ਜੀ ਨੂੰ ਜਿਹੜਾ ਹੈਗਾ ਗਾ ਨੋਬਲ ਪ੍ਰਾਈਜ਼ ਦਿੱਤਾ ਗਿਆ। ਤੁਸੀਂ ਇਹ ਚੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ ਵੀ ਨੋਬਲ ਪ੍ਰਾਈਜ਼ ਹੈ ਜਿਹੜਾ ਕਿਸ ਕੈਟਾਗਰੀ ਦੇ ਵਿੱਚ ਬੇਟਾ ਰਵਿੰਦਰਨਾਥ ਟੈਗੋਰ ਜੀ ਨੂੰ ਦਿੱਤਾ ਗਿਆ। ਮਹਾਤਮਾ ਗਾਂਧੀ ਨੂੰ ਰਾਸ਼ਟਰਪਿਤਾ ਕਿਸ ਨੇ ਕਿਹਾ? ਬੇਟਾ, ਸੁਭਾਸ਼ ਚੰਦਰ ਬੋਸ ਜੀ ਨੇ ਮਹਾਤਮਾ ਗਾਂਧੀ ਜੀ ਨੂੰ ਰਾਸ਼ਟਰਪਿਤਾ ਦੇ ਨਾਮ ਨਾਲ ਰਾਸ਼ਟਰਪਿਤਾ ਕਿਹਾ। ਬੇਟਾ, ਯਾਦ ਰੱਖਣਾ ਹੈਗਾ। ਪੰਜਾਹ ਨੰਬਰ ਕੁਐਸਚਨ, ਸਤਵੰਜਾ ਨੰਬਰ ਕੁਐਸਚਨ, ਭਾਰਤ ਦਾ ਰਾਸ਼ਟਰੀ ਗੀਤ ਕਿਸ ਨੇ ਲਿਖਿਆ? ਬੱਚੇ, ਤੁਹਾਨੂੰ ਰਾਸ਼ਟਰੀ ਗਾਨ ਪੁੱਛ ਲਿਆ ਜਾਵੇ, ਰਾਸ਼ਟਰੀ ਗਾਨ ਤਾਂ ਰਵਿੰਦਰਨਾਥ ਟੈਗੋਰ ਜੀ ਨੇ ਲਿਖਿਆ, ਜਦੋਂ ਕਿ ਰਾਸ਼ਟਰੀ ਗੀਤ ਹੈ ਜਿਹੜਾ ਉਹ ਬੰਕਿਮ ਚੰਦਰ ਚੈਟਰਜੀ ਨੇ ਲਿਖਿਆ। ਬੇਟਾ, ਇਹ ਯਾਦ ਰੱਖਣਾ, ਜੇਕਰ ਤੁਹਾਨੂੰ ਗੀਤ ਪੁੱਛ ਲਿਆ ਗਿਆ ਤਾਂ ਬੰਕਿਮ ਚੰਦਰ ਚੈਟਰਜੀ, ਜੇਕਰ ਤੁਹਾਨੂੰ ਗਾਨ ਪੁੱਛਿਆ ਗਿਆ ਤਾਂ ਤੁਸੀਂ ਰਵਿੰਦਰਨਾਥ ਟੈਗੋਰ ਜੀ ਕਹੋਗੇ। ਮਨੁੱਖੀ ਸਰੀਰ ਦੀ ਕਿਸ ਗ੍ਰੰਥੀ ਨੂੰ ਮਾਸਟਰ ਗ੍ਰੰਥੀ ਕਿਹਾ ਜਾਂਦਾ ਹੈ? ਦੇਖੋ, ਇਹ ਇੰਨਾ ਕੁ ਕੁਐਸਚਨ, ਪਿਟਿਊਟਰੀ ਗਲੈਂਡ ਨੂੰ ਬੇਟਾ, ਪਿਟਿਊਟਰੀ ਗਲੈਂਡ ਨੂੰ ਅਸੀਂ ਮਾਸਟਰ ਗ੍ਰੰਥੀ ਬੋਲਦੇ ਹਾਂ। ਪਿਊਸ਼ ਗਲੈਂਡ ਜਿਹਨੂੰ ਪਿਟਿਊਟਰੀ ਗਲੈਂਡ ਬੋਲਦੇ ਆਂਗੇ, ਅਤੇ ਉਸ ਨੂੰ ਅਸੀਂ ਮਾਸਟਰ ਗ੍ਰੰਥੀ ਦਾ ਨਾਮ ਕਹਿੰਦੇ ਹਾਂ ਕਿ ਯਾਦ ਰੱਖਣਾ ਹੈਗਾ, ਇੰਪੋਰਟੈਂਟ ਹੈਗਾ। ਜੇ ਤੁਹਾਨੂੰ ਪੁੱਛ ਲਿਆ ਜਾਵੇ ਵੀ ਜਿਹੜੀ ਮਾਸਟਰ ਗ੍ਰੰਥੀ ਆ ਉਹ ਕਿੱਥੇ ਹੁੰਦੀ ਹੈਗੀ? ਦਿਮਾਗ ਦੇ ਵਿੱਚ ਹੁੰਦੀ ਹੈਗੀ, ਅਤੇ ਦਿਮਾਗ ਦੇ ਵਿੱਚ ਹੁੰਦੀ ਹੈਗੀ ਪਿਟਿਊਟਰੀ ਗਲੈਂਡ, ਜਿਹੜਾ ਮਾਸਟਰ ਗਲੈਂਡ ਗਲੈਂਡ ਹੈਗਾ ਗਾ ਹਿਊਮਨ ਬੋਡੀ ਦਾ, ਹਿਊਮਨ ਬੋਡੀ ਦਾ, ਯਾਨੀ ਕਿ ਮਨੁੱਖੀ ਸਰੀਰ ਦਾ, ਠੀਕ ਹੈ। ਇਹ ਕੁਐਸਚਨ ਹੈ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ। ਜਿੰਨਾ ਵੀ ਪੇਪਰ ਬੇਟਾ, ਚਾਹੇ ਉਹ M P H W male ਦਾ ਹੋਵੇ, ਚਾਹੇ ਉਹ M P H W female ਦਾ ਹੋਵੇ, ਇਸ ਵਿੱਚ ਤੁਹਾਨੂੰ ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈਗਾ ਗਾ। ਐਕਸਰੇ ਦੀ ਖੋਜ ਕਿਸ ਨੇ ਕੀਤੀ? ਰਟੰਜਨ ਨੇ ਬੇਟਾ ਆਪਣੇ ਕੋਲ ਐਕਸਰੇ ਦੀ ਖੋਜ ਕੀਤੀ। ਇਹ ਜਿੰਨੇ ਵੀ ਬੇਟਾ ਐਗਜ਼ਾਮ ਰੇਡੀਓਲੋਜੀ ਦੇ ਲਈ ਹੁੰਦੇ ਨੇਗੇ ਜਾਂ ਫਿਰ ਐਕਸਰੇ ਟੈਕਨੋਲੋਜੀ ਦੇ ਲਈ ਬੇਟਾ ਤੁਹਾਨੂੰ ਜਿਹੜਾ ਐਗਜ਼ਾਮ ਹੋਏਗਾ ਉਹ, ਜਾਂ ਫਿਰ ਆਪਣੇ ਕੋਲ ਓ ਟੀ ਟੈਕਨੀਸ਼ੀਅਨ ਦੇ ਲਈ ਜਿਹੜਾ ਐਗਜ਼ਾਮ ਹੋਏਗਾ, ਉਸ ਦੇ ਵਿੱਚ ਇਹ ਕੁਐਸਚਨ ਹੈ ਜਿਹੜੇ ਇੰਪੋਰਟੈਂਟ ਹੈਗਾ। ਬਾਕੀ ਇਹ ਕੁਐਸਚਨ ਜਿਹੜਾ ਐਕਸਰੇ ਵਾਲਾ ਹੈਗਾ, ਇਹ M P H W male ਦੇ ਲਈ, ਫੀਮੇਲ ਦੇ ਲਈ, A N M, G N M ਦੇ ਲਈ ਬੇਟਾ ਸਾਰਿਆਂ ਦੇ ਲਈ ਇੰਪੋਰਟੈਂਟ ਹੈਗਾ। ਜੀ ਕੇ ਦੇ ਤੌਰ 'ਤੇ ਤਾਂ ਬੇਟਾ ਆਲ ਓਵਰ ਬੇਟਾ ਅਸੀਂ ਗੱਲ ਕਰਾਂਗੇ ਵੀ ਸਾਰੇ ਪੰਜਾਬ ਦੇ ਲਈ, ਇੰਡੀਆ ਦੇ ਲਈ ਇੰਪੋਰਟੈਂਟ ਹੀ ਹੈ। ਜੀ ਕੇ ਆਉਣੀ ਜ਼ਰੂਰੀ ਹੈਗੀ। ਜਨਰਲ ਨੌਲੇਜ ਬੇਟਾ ਬਹੁਤ ਜ਼ਰੂਰੀ ਹੈ, ਹਰੇਕ ਬੱਚੇ ਨੂੰ ਜਨਰਲ ਨੌਲੇਜ ਆਉਣੀ ਚਾਹੀਦੀ ਹੈ। ਕਿਸ ਧਾਤੂ ਦਾ ਪ੍ਰਯੋਗ ਮਨੁੱਖੀ ਦੁਆਰਾ ਮਨੁੱਖ ਦੁਆਰਾ ਸਭ ਤੋਂ ਪਹਿਲਾਂ ਕੀਤਾ ਗਿਆ ਸੀ ਬੇਟਾ? ਤਾਂਬੇ ਦਾ, ਕੋਪਰ ਦਾ ਬੇਟਾ, ਜਿਹਨੂੰ ਅਸੀਂ ਕੋਪਰ ਕੋਪਰ ਏਜ ਵੀ ਬੋਲ ਦਿੰਦੇ ਹੈਗੇ, ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ ਹੈਗਾ ਗਾ ਕੋਪਰ ਏਜ ਆਈ ਸੀਗੀ, ਯਾਦ ਰੱਖਣਾ ਹੈਗਾ। ਕੋਪਰ ਏਜ ਦਾ ਮਨੁੱਖ ਦੁਆਰਾ ਸਭ ਤੋਂ ਪਹਿਲਾਂ ਪ੍ਰਯੋਗ ਕੀਤਾ ਗਿਆ ਸੀਗਾ, ਜਿਹੜੀ ਮੈਟਲ ਸੀਗੀ ਕੋਪਰ, ਜਿਹਨੂੰ ਅਸੀਂ ਤਾਂਬਾ ਬੋਲ ਦਿੰਦੇ ਹੈਗੇ। ਦੂਰਬੀਨ ਦੀ ਖੋਜ ਕਿਸ ਨੇ ਕੀਤੀ? ਦੂਰਬੀਨ ਦੀ ਖੋਜ ਹੈ ਜਿਹੜੀ ਉਹ ਗਲੇਲੀਓ ਨੇ ਕੀਤੀ ਸੀਗੀ, ਯਾਦ ਰੱਖਣਾ ਹੈਗਾ। ਦਿੱਲੀ ਸਥਿਤ ਮਹਾਤਮਾ ਗਾਂਧੀ ਦੀ ਸਮਾਧੀ ਦਾ ਸਥਲ ਦਾ ਕੀ ਨਾਮ ਹੈ ਬੇਟਾ? ਰਾਜਘਾਟ। ਵੀ ਜਿਹੜੀ ਆਪਣੇ ਕੋਲ ਦਿੱਲੀ ਸਥਿਤ ਮਹਾਤਮਾ ਗਾਂਧੀ ਜੀ ਦੀ ਸਮਾਧੀ ਹੈ, ਉਸ ਦਾ ਨਾਮ ਹੈਗਾ ਰਾਜਘਾਟ। ਭਾਰਤ ਵਿੱਚ ਪਹਿਲੀ ਟ੍ਰੇਨ ਕਦੋਂ ਚੱਲੀ ਬੇਟਾ? ਅਠਾਰਾਂ ਸੌ ਤਰਵੰਜਾ ਦੇ ਵਿੱਚ ਪਹਿਲੀ ਟ੍ਰੇਨ ਹੈ ਜਿਹੜੀ ਚਲਾਈ ਗਈ ਸੀਗੀ, ਮੁੰਬਈ ਟੂ ਥਾਣਾ ਵੀ ਥਾਣੇ ਬੇਟਾ। ਆਪਣੇ ਕੋਲ ਯਾਦ ਰੱਖਣਾ ਹੈਗਾ ਤੁਸੀਂ, ਇਹ ਜਿਹੜੀ ਫਸਟ ਟ੍ਰੇਨ ਜਿਹੜੀ ਚਲਾਈ ਗਈ ਸੀਗੀ ਉਸ ਟਾਈਮ 'ਤੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋਗੇ, ਉਸ ਟਾਈਮ 'ਤੇ ਜਦੋਂ ਆਪਣੇ ਕੋਲ ਟ੍ਰੇਨ ਚੱਲ ਚੱਲੀ ਉਸ ਟਾਈਮ 'ਤੇ ਇੰਡੀਆ ਦੇ ਗਵਰਨਰ ਜਨਰਲ ਕੌਣ ਸੀਗੇ? ਠੀਕ ਹੈ, ਇਹ ਚੀਜ਼ ਤੁਸੀਂ ਜ਼ਰੂਰ ਦੱਸਣਾ ਹੈਗਾ। ਪਹਿਲਾ ਭਾਰਤੀ ਅੰਤਰਿਕਸ਼ ਅੰਤਰਿਕਸ਼ ਯਾਤਰੀ ਕੌਣ ਸੀ ਬੇਟਾ? ਰਕੇਸ਼ ਰਕੇਸ਼ ਸ਼ਰਮਾ, ਜਿਹੜਾ ਇੰਡੀਅਨ ਸੀਗਾ ਅਤੇ ਅੰਤਰਿਕਸ਼ ਜਿਹੜਾ ਸਪੇਸ ਦੇ ਵਿੱਚ ਗਿਆ ਸੀਗਾ ਰਕੇਸ਼ ਸ਼ਰਮਾ ਉੱਨੀ ਸੌ ਚੁਰਾਸੀ ਦੇ ਵਿੱਚ, ਯਾਦ ਰੱਖਣਾ ਹੈਗਾ। ਭਾਰਤ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸੀ ਬੇਟਾ? ਇੱਥੇ ਤੁਹਾਨੂੰ ਪ੍ਰਧਾਨ ਮੰਤਰੀ ਨਹੀਂ ਪੁੱਛਿਆ ਗਿਆ ਬੇਟਾ, ਪਹਿਲੀ ਮਹਿਲਾ ਮੁੱਖ ਮੰਤਰੀ ਪੁੱਛਿਆ ਗਿਆ ਹੈਗਾ। ਜੇਕਰ ਪ੍ਰਧਾਨ ਮੰਤਰੀ ਪੁੱਛਿਆ ਜਾਂਦਾ ਤਾਂ ਤੁਸੀਂ ਉੱਥੇ ਆਪਸ਼ਨ ਦੇ ਵਿੱਚ ਆਪਣੇ ਕੋਲ ਇੰਦਰਾ ਗਾਂਧੀ ਜੀ ਨੂੰ ਕਹਿਣਾ ਸੀਗਾ ਵੀ ਇੰਦਰਾ ਗਾਂਧੀ ਜੀ ਜਿਹੜੇ ਹੈਗੇ ਸੀਗੇ ਉਹ ਪਹਿਲੇ ਪ੍ਰਧਾਨ ਮੰਤਰੀ ਸੀਗੇ ਇੰਡੀਆ ਦੇ। ਅਤੇ ਜੇਕਰ ਮੁੱਖ ਮੰਤਰੀ ਪੁੱਛਿਆ ਜਾਵੇ ਤਾਂ ਸੁਚੇਤਾ ਕ੍ਰਿਪਲਾਨੀ, ਸੁਚੇਤਾ ਕ੍ਰਿਪਲਾਨੀ ਜਿਹੜੀ ਉਹ ਭਾਰਤ ਦੀ ਪਹਿਲੀ ਮੁੱਖ ਮੰਤਰੀ ਸੀਗੀ, ਮਹਿਲਾ ਮੁੱਖ ਮੰਤਰੀ ਸੀਗੀ ਸੁਚੇਤਾ ਕ੍ਰਿਪਲਾਨੀ। ਸੰਯੁਕਤ ਰਾਸ਼ਟਰ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਸੁਚੇਤਾ ਕ੍ਰਿਪਲਾਨੀ ਕਿਹੜੀ ਸਟੇਟ ਦੀ ਪਹਿਲੀ ਮੁੱਖ ਮੰਤਰੀ ਸੀਗੀ, ਮਹਿਲਾ ਮੁੱਖ ਮੰਤਰੀ ਕਿਹੜੀ ਸਟੇਟ ਦੀ ਸੀਗੀ, ਇਹ ਵੀ ਜ਼ਰੂਰ ਦੱਸਣਾ ਹੈਗਾ, ਕਿਉਂਕਿ ਮੁੱਖ ਮੰਤਰੀ ਸਾਨੂੰ ਪਤਾ ਵੀ ਜਾਂ ਤਾਂ ਸਟੇਟ ਦਾ ਹੋਏਗਾ ਜਾਂ ਯੂਟੀ ਦਾ ਹੋਏਗਾ। ਅਤੇ ਆਪਣੇ ਕੋਲ ਸੰਯੁਕਤ ਰਾਸ਼ਟਰ ਰਾਸ਼ਟਰ ਸੰਘ ਦੀ ਸਥਾਪਨਾ ਕਦੋਂ ਕੀਤੀ ਗਈ ਸੀਗੀ ਬੇਟਾ? ਜਿਹੜਾ ਆਪਣੇ ਕੋਲ ਯੂਨੀਅਨ ਯੂ ਐਨ ਹੈ, ਯੂਨਾਈਟਿਡ ਨੇਸ਼ਨ ਹੈ ਬੇਟਾ, ਯੂਨਾਈਟਿਡ ਨੇਸ਼ਨ ਜਿਹਨੂੰ ਅਸੀਂ ਸੰਯੁਕਤ ਰਾਸ਼ਟਰ ਕਹਿੰਦੇ ਹੈਗੇ, organisation U N O, United Nation Organisation, ਸੰਯੁਕਤ ਰਾਸ਼ਟਰ ਸੰਘ ਦੀ ਸਥਾਪਨਾ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਕੀਤੀ ਗਈ ਸੀ ਅਤੇ ਇਹਦਾ ਹੈੱਡਕੁਆਟਰ ਸੀ ਜਿਹੜਾ ਉਹ ਨਿਊਯਾਰਕ ਦੇ ਵਿੱਚ ਸੀਗਾ। ਨਿਊਯਾਰਕ ਆਪਾਂ ਨੂੰ ਪਤਾ ਹੈਗਾ ਯੂ ਐਸ ਏ ਦੇ ਵਿੱਚ ਹੈ, ਹੈ ਨਾ, ਨੌਰਥ ਅਮੈਰੀਕਾ ਦੇ ਵਿੱਚ, ਯਾਦ ਰੱਖਣਾ ਹੈਗਾ। ਸੰਯੁਕਤ ਰਾਸ਼ਟਰ ਸੰਘ ਦਾ ਪਹਿਲਾ ਜਿਹੜਾ ਮਹਾਸਚਿਵ ਸੀਗਾ ਉਹ ਹੈਗਾ ਸੀ ਤ੍ਰਿਗਵੇਲੀ। ਤ੍ਰਿਗਵੇਲੀ ਸੀ ਜਿਹੜਾ ਆਪਣੇ ਕੋਲ ਯੂ ਐਨ ਓ ਦਾ ਪਹਿਲਾ ਮਹਾਸਚਿਵ ਸੀਗਾ ਬੇਟਾ, ਯਾਦ ਰੱਖਣਾ ਹੈਗਾ। ਸੰਯੁਕਤ ਰਾਸ਼ਟਰ ਸੰਘ ਦੇ ਕਿੰਨੇ ਦੇਸ਼ ਮੈਂਬਰ ਸਨ ਹਨ ਬੇਟਾ? ਇੱਕ ਸੌ ਤਰਾਨਵੇਂ, ਵਨ ਨਾਈਨਟੀ ਥ੍ਰੀ, ਬਹੁਤ ਇੰਪੋਰਟੈਂਟ ਹੈ। ਸੰਯੁਕਤ ਰਾਸ਼ਟਰ ਸੰਘ ਸੁਰੱਖਿਆ ਪਰਿਸ਼ਦ ਦੇ ਕਿੰਨੇ ਮੈਂਬਰ ਨੇ ਬੇਟਾ? ਪੰਦਰਾਂ। ਸੰਯੁਕਤ ਰਾਸ਼ਟਰ ਸੰਘ ਸੁਰੱਖਿਆ ਪਰਿਸ਼ਦ ਦੇ ਕਿੰਨੇ ਮੈਂਬਰ ਸਥਾਈ ਹਨ ਬੇਟਾ? ਪਰਮਾਨੈਂਟ ਜਿਹੜੇ ਮੈਥਡ ਨੇ ਮੈਂਬਰ ਨੇਗੇ ਉਹ ਹੈਗੇ ਨੇ ਪੰਜ। ਅਤੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਬੇਟਾ ਦਾ ਹੇਗ ਬੇਟਾ ਹੋ ਹੋਲੈਂਡ ਦੇ ਵਿੱਚ ਹੈਗੀ, ਯਾਦ ਰੱਖਣਾ ਹੈਗਾ। I International Court of Justice I C J J ਬੇਟਾ ਜਿਹੜੀ ਹੈਗੀ ਹੈਗੀ ਉਹ ਆਪਣੇ ਕੋਲ ਦਾ ਹੇਗ ਹੋਲੈਂਡ ਦੇ ਵਿੱਚ ਹੈਗੀ। ਯੂ ਐਨ ਓ ਮਹਾਸਭਾ ਵਿੱਚ ਹਿੰਦੀ ਵਿੱਚ ਭਾਸ਼ਣ ਦੇਣ ਵਾਲੇ ਪਹਿਲੇ ਭਾਰਤੀ ਕੌਣ ਸਨ ਬੇਟਾ? ਅਟਲ ਬਿਹਾਰੀ ਜੀ ਸੀ ਜਿਹੜੇ ਉਹ ਯੂ ਐਨ ਓ ਮਹਾਸਭਾ ਦੇ ਵਿੱਚ ਹਿੰਦੀ ਵਿੱਚ ਭਾਸ਼ਣ ਦੇਣ ਵਾਲੇ ਪਹਿਲੇ ਭਾਰਤੀ ਸੀਗੇ, ਯਾਦ ਰੱਖਣਾ, ਅਟਲ ਬਿਹਾਰੀ ਵਾਜਪਾਈ ਜੀ, ਠੀਕ ਹੈ। ਯੂ ਐਨ ਓ ਜਿਹੜੀ ਸੁਰੱਖਿਆ ਪਰਿਸ਼ਦ ਦੇ ਅਸਥਾਈ ਸਦੱਸਿਆ ਮੈਂਬਰ ਦਾ ਕਾਰਜਕਾਲ ਕਿੰਨੇ ਸਾਲ ਦਾ ਹੁੰਦਾ ਹੈ ਬੇਟਾ? ਦੋ ਸਾਲ ਦਾ। ਜਿਹੜੇ ਆਪਣੇ ਕੋਲ ਨੋਨ ਪਰਮਾਨੈਂਟ ਮੈਂਬਰ ਹੁੰਦੇ ਨੇਗੇ, ਉਹਨਾਂ ਦਾ ਜਿਹੜਾ ਕਾਰਜਕਾਲ ਹੈਗਾ ਉਹ ਦੋ ਸਾਲ ਦਾ ਹੁੰਦਾ ਹੈਗਾ ਅਤੇ ਰੋਟੇਸ਼ਨ ਵਾਈਜ਼ ਬੇਟਾ ਦੋ ਸਾਲ ਬਾਅਦ ਹੀ ਉਹ ਚੇਂਜ ਹੁੰਦੇ ਰਹਿੰਦੇ ਨੇਗੇ। ਯੂ ਐਨ ਓ ਬੇਟਾ ਅੱਜ ਦੇ ਲਾ ਕਲਾਸ ਦਾ, ਤੀਜੀ ਕਲਾਸ ਦਾ ਜਿਹੜਾ ਲਾਸਟ ਕੁਐਸਚਨ, you N O ਦਾ ਇੱਕ ਸੌ ਤਰਾਨਵੇਂਵਾਂ ਸਦੱਸ ਦੇਸ਼ ਕਿਹੜਾ ਹੈ ਬੇਟਾ? ਦੱਖਣੀ ਸੁਡਾਨ। ਬੇਟਾ ਜਿਹੜਾ ਇੱਕ ਸੌ ਤਰਾਨਵੇਂ ਨੰਬਰ 'ਤੇ ਬੇਟਾ ਬਣਿਆਗਾ ਉਹ ਹੈਗਾ ਸੁਡਾਨ, ਦੱਖਣੀ ਸੁਡਾਨ ਬੇਟਾ ਇੰਪੋਰਟੈਂਟ ਹੈਗਾ। ਨੈਕਸਟ ਕੁਐਸਚਨ ਬੇਟਾ ਛਿਆਸੀ ਕੁਐਸਚਨ ਮੈਂ ਨੈਕਸਟ ਵੀਡੀਓ ਦੇ ਵਿੱਚ ਲੈ ਕੇ ਆਵਾਂਗਾ ਤੇ ਉਦੋਂ ਤੱਕ ਬੇਟਾ ਤੁਸੀਂ ਇਸ ਵੀਡੀਓ ਨੂੰ ਜੇਕਰ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ ਪੰਜਾਬ ਪੁਲਿਸ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ ਜਾਂ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਬੱਚੇ M P H W male, M P H W female, G N M, lab technician ਦੀ ਬੇਟਾ ਤਿਆਰੀ ਕਰਨਾ ਚਾਹੁੰਦੇ ਨੇ, ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਨੌਂ ਚਾਰ ਛੇ ਤਿੰਨ ਜ਼ੀਰੋ ਸੱਤ ਨੌਂ ਛੇ ਅੱਠ ਜ਼ੀਰੋ ਨਾਲ ਬੇਟਾ ਕੰਟੈਕਟ ਕਰ ਸਕਦੇ ਨੇਗੇ। ਅਤੇ ਜਿਹੜੇ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਬੇਟਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ, ਬੈਲ ਆਈਕਨ ਬਟਨ ਵੀ ਦਬਾ ਲੈਣ। ਨਾਲ ਹੀ ਬੇਟਾ ਇੱਕ ਜੁਆਇਨ ਦੀ ਆਪਸ਼ਨ ਹੈਗੀ। ਜੁਆਇਨ ਦੀ ਆਪਸ਼ਨ ਨਾਲ ਤੁਹਾਨੂੰ ਕੀ ਬੈਨੀਫਿਟ ਹੋਏਗਾ? ਜੋ ਵੀਡੀਓਜ਼ ਬੇਟਾ ਹਿਡਨ ਹੈਗੀਆਂ, ਉਹ ਤੁਹਾਨੂੰ ਸ਼ੋਅ ਹੋਣ ਲੱਗ ਜਾਣਗੀਆਂ। ਇਸ ਕਰਕੇ ਬੇਟਾ ਜੁਆਇਨ ਵੀ ਜ਼ਰੂਰ ਕਰ ਲਓ ਚੈਨਲ ਨੂੰ, Education Hub Ambe ਇੰਸਟੀਚਿਊਟ ਮਾਨਸਾ ਨੂੰ, ਅਤੇ ਲਾਈਕ ਸ਼ੇਅਰ ਜ਼ਰੂਰ ਕਰ ਲਓ। ਅਤੇ ਬਾਕੀ ਬੱਚਾ ਬੱਚੇ ਔਨਲਾਈਨ ਕੋਚਿੰਗ ਲੈਣ ਲਈ ਤੁਸੀਂ ਸਾਹਮਣੇ ਕ ਸਕਰੀਨ 'ਤੇ ਸ਼ੋਅ ਹੋ ਰਹੇ ਨੰਬਰ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਆਪਣੇ ਕੋਲ ਤੁਸੀਂ ਵਿੱਚ ਜੇ ਜੇਕਰ ਤੁਸੀਂ ਫ੍ਰੀ WhatsApp group join ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਅਵੇਲੇਬਲ ਹੈ। ਤੁਸੀਂ ਉਸ ਲਿੰਕ ਨੂੰ ਬੇਟਾ ਓਪਨ ਕਰਕੇ ਤੁਸੀਂ ਫ੍ਰੀ WhatsApp group ਨੂੰ ਜੁਆਇਨ ਕਰ ਸਕਦੇ ਹੋਗੇ। ਅਤੇ ਗੁੱਡ ਲੱਕ ਬੇਟਾ everybody for joining my channel Education Hub Ambe Institute Mansa.